ਸਪੋਜ਼ ਇੱਕ ਸੂਰ ਮੰਨ ਲਓ ਤੁਹਾਡਾ ਕੁਇੰਟਲ ਦਾ ਜਿਹੜਾ, ਉਹ ਤੁਹਾਡਾ ਅਗਰ 20,000 ਰੁਪਏ ਦਾ ਵਿਕਦਾ, ਜੇ ਆਪਾਂ ਮੈਕਸਿਮਮ ਰੇਟ ਲਾ ਕੇ ਚੱਲੀਏ, ਅੱਜ ਕੱਲ੍ਹ ਤਾਂ ਚਲੋ ਘੱਟ ਹੈ, 16-17 ਹਜ਼ਾਰ ਦਾ ਹੀ ਰਹਿ ਗਿਆ।
ਜੀ, ਜੀ, ਜੀ।
ਉਹਦੇ ਵਿੱਚ ਅਗਰ ਉਹ ਡੇਲੀ ਦੀ ਤੁਸੀਂ ਉਹਨੂੰ 100 ਰੁਪਏ ਦੀ ਫੀਡ ਹੀ ਪਾਉਂਦੇ ਪਏ ਹੋ, ਮਹੀਨੇ ਦੀ ਤੁਸੀਂ 3000 ਦੀ ਪਾਈ ਜੀ।
ਹੂੰ। ਹੂੰ।
ਜੀ।
ਜੇ ਉਹ 6 ਮਹੀਨਿਆਂ 'ਚ ਵੱਡਾ ਹੋਇਆ,
ਹੂੰ
ਹਾਂਜੀ, ਹਾਂਜੀ।
ਕੁਇੰਟਲ ਦਾ ਹੋਇਆ, ਤੁਸੀਂ 18,000 ਦੀ ਫੀਡ ਪਾਤੀ,
ਹੂੰ।
ਹਾਂਜੀ।
ਜੀ ਬਿਲਕੁਲ।
18,000 ਦਾ ਤੁਸੀਂ ਸੂਰ ਵੇਚਿਆ,
ਹਾਂਜੀ।
ਹੂੰ।
ਕੀ ਬਚੇਗਾ ਤੁਹਾਨੂੰ?
ਹਾਂਜੀ, ਕੁਛ ਵੀ ਨਹੀਂ, ਫਾਇਦਾ ਹੀ
ਕੁਛ ਵੀ ਨਹੀਂ।
ਠੀਕ ਹੈ।
ਨਹੀਂ।
ਉਸ ਤੋਂ ਉੱਪਰ ਫਾਰਮ ਦੇ ਖਰਚੇ, ਲਾਈਟ ਦਾ ਖਰਚਾ, ਲੇਬਰ ਦਾ
ਹੂੰ
ਹਾਂ।
ਖਰਚਾ, ਤੁਹਾਡਾ ਆਪਣਾ ਖਰਚਾ, ਜਿਹੜੀ ਤੁਸੀਂ ਲੋਨ ਲਿੱਤਾ ਉਹਦੀਆਂ ਕਿਸ਼ਤਾਂ, ਉਹਦਾ ਇੰਟਰਸਟ, ਉੱਥੇ ਫੇਲੀਅਰ ਹੁੰਦਾ ਬੰਦਾ।
ਹੂੰ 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 ਹੂੰ।
ਓਕੇ।
ਸੋ ਫੇਲੀਅਰ ਦੀ ਤੁਸੀਂ ਇਹ ਗੱਲ ਕੀਤੀ ਹੈ ਵੀ ਲੋਨ, ਕਿਸ਼ਤਾਂ, ਸਾਰਾ ਕੁਝ, ਪਰ ਫਾਰਮਰ ਕਿਤੇ ਨਾ ਕਿਤੇ ਫਿਰ ਵੀ ਅੱਜ ਵੀ ਸਵਾਲ ਕਰਦਾ ਹੈਗਾ ਕਿ ਮੈਂ ਸੂਰ ਪਾਲਣ ਕਰਨਾ ਹੈਗਾ, ਮੈਂ ਸੂਰ ਪਾਲਣ ਕਿੰਨਿਆਂ ਜਾਨਵਰਾਂ ਨਾਲ ਕਰਾਂ ਤਾਂ ਕਿ ਮੈਂ ਇੱਕ ਲਾਭ ਕਮਾ ਸਕਾਂ?
ਦੇਖੋ ਜੀ, ਮੈਂ ਕਹਿੰਦਾ ਵੀ ਜੇ ਕੋਈ ਬੰਦਾ ਵਧੀਆ ਤਰੀਕੇ ਨਾਲ ਕਰਨਾ ਚਾਹੁੰਦਾ, ਚਾਹੇ 10 ਸੂਰਾਂ ਤੋਂ ਸ਼ੁਰੂ ਕਰ ਲੇ, ਉਹ 10 ਫੀਮੇਲਸ ਲੈ ਕੇ, ਹਾਂ, 10 ਫੀਮੇਲਸ ਲੈ ਕੇ, ਕੋਈ 2 ਮੇਲ ਲੈ ਕੇ ਉਹ ਬੰਦਾ ਸਟਾਰਟ ਕਰ ਸਕਦਾ, ਉਹਦਾ ਕੰਮ ਵਧੀਆ ਹੋ ਸਕਦਾ ਹੈਗਾ
ਠੀਕ ਹੈ। 10 ਸੂਰ ਫੀਮੇਲ। ਹਾਂ।
ਹੂੰ।
ਠੀਕ ਹੈ।
ਕਿ ਉਹਨਾਂ ਤੋਂ ਅੱਗੇ ਸੂਆ ਲੈ ਕੇ ਹੌਲੀ ਹੌਲੀ ਉਹ ਗਰੋ ਕਰ ਲੇ, ਨਾਲੇ ਤਾਂ ਉਹਨੂੰ ਐਕਸਪੀਰੀਅੰਸ ਹੋ ਜਾਊਗਾ ਜੀ, ਨਾਲੇ ਉਹਦੀ ਇਨਵੈਸਟਮੈਂਟ ਘੱਟ ਹੋਏਗੀ।
ਹੂੰ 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 ਹੂੰ।
ਹਾਂਜੀ।
ਜੇ ਉਹਨੂੰ ਲਾਸ ਹੁੰਦਾ ਫਿਰ ਲਾਸ ਵੀ ਘੱਟ ਹੋਏਗਾ।
ਠੀਕ ਹੈ, ਠੀਕ ਹੈ।
ਆਬਵੀਅਸ ਹੈ, ਜੇ ਇਨਵੈਸਟਮੈਂਟ ਘੱਟ ਹੈ ਤੇ ਲਾਸ ਵੀ ਘੱਟ ਹੋਏਗਾ,
ਲੋਸ ਵੀ
ਲੋਸ ਵੀ ਘੱਟ ਹੈ।
ਉਹ
ਘੱਟ ਹੀ ਹੋਏਗਾ।
ਹੂੰ।
ਚੱਲ ਸਕਦਾ ਉਸ ਚੀਜ਼ ਨੂੰ।
ਹਾਂਜੀ।
ਠੀਕ ਹੈ।